ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਹੈ? ਅੱਜ ਆਪਾਂ ਗਏ ਸੀ ਝੋਨਾ ਵੇਚਣ ਤੇ ਤੁਹਾਨੂੰ ਆਹ ਕੰਡੇ ਬਾਰੇ ਜਾਣਕਾਰੀ ਦੇਵਾਂਗੇ ਕਿੱਦਾਂ ਚੈੱਕ ਕਰਨਾ। ਸਭ ਤੋਂ ਪਹਿਲਾਂ ਤਾਂ ਆਹ ਦੇਖੋ, ਇਹਦਾ ਵਜਨ ਇੱਕੋ ਜਿਹਾ ਹੋ, ਜਿਹੜੀ ਪੱਤੀ ਲੱਗੀ ਹੋਈ ਹੈ ਇਹਨੇ ਵਿਚਾਲੇ ਆ ਜਾਣਾਗਾ, ਚੱਕਿਆ ਜਾਣਾ ਥੱਲੋਂ ਥੋੜ੍ਹਾ ਜਿਹਾ। ਚੈੱਕ ਕਰਿਓ, ਆਹ ਦੇਖੋ, ਆਹ ਦੇਖੋ ਚੱਕਿਆ ਗਿਆ, ਹੁਣ ਵਜਨ ਸਹੀ ਹੈ। ਇਹ ਆਪਾਂ ਜਿਹੜਾ ਗੱਟਾ ਤੋਲ ਰਹੇ ਹਾਂ ਪੈਂਤੀ ਕਿੱਲੋ ਦਾ ਤੋਲ ਰਹੇ ਹਾਂ ਤੇ ਛੇ ਸੌ ਗ੍ਰਾਮ ਬੋਰੀ ਦਾ ਉੱਤੇ ਤੋਲ ਰਹੇ ਹਾਂ। ਇਹ ਚੈੱਕ ਕਰਾਉਂਦੇ ਹਾਂ। ਦੇਖੋ ਜਿਵੇਂ ਤੇ ਲਿਖਿਆ ਗਿਆ ਦਸ ਕੇ ਜੀ, ਦਸ ਦਾ ਵਾਲਾ ਜਿਹੜਾ ਬੱਟਾ ਹੈਗਾ ਉਹਦਾ ਮਤਲਬ ਹੋ ਗਿਆ ਦਸ ਕਿੱਲੋ, ਜਿਹੜੇ ਉੱਤੇ ਵੀਹ ਲਿਖਿਆ ਗਿਆ ਉਹਦਾ ਹੋ ਗਿਆ ਵੀਹ ਕਿੱਲੋ। ਤੀਹ ਕਿੱਲੋ ਵਜਨ ਤਾਂ ਹੋ ਗਿਆ ਇਹ। ਇਸ ਤੋਂ ਬਾਅਦ ਇੱਕ ਇੱਕ ਕਿੱਲੋ ਆਪਾਂ ਇਹ ਤੋਂ ਸੈੱਟ ਕਰ ਸਕਦੇ ਹਾਂ। ਇਹ ਤੋਂ ਪੰਜ ਕਿੱਲੋ ਸੈੱਟ ਕਰਿਆ ਹੋਇਆ ਗਾ ਅਤੇ ਛੇ ਸੌ ਗ੍ਰਾਮ ਉੱਤੇ ਗੱਟੇ ਦਾ, ਪੈਂਤੀ ਕਿੱਲੋ ਅਤੇ ਛੇ ਸੌ ਗ੍ਰਾਮ ਹੋ ਗਿਆ ਜੀ। ਕਰਿਓ ਚੈੱਕ। ਕਈ ਕਿਸਾਨ ਭਰਾਵਾਂ ਨੂੰ ਤਾਂ ਪਤਾ, ਕਈਆਂ ਨੂੰ ਨਹੀਂ ਪਤਾ ਹੁੰਦਾ, ਉਲਝ ਜਾਂਦਾ ਮੰਡੀ ਦੇ ਵਿੱਚ। ਤਾਂ ਇਸ ਤਰ੍ਹਾਂ ਆਪਾਂ ਇਹ ਕੰਡਾ ਚੈੱਕ ਕਰ ਸਕਦੇ ਹਾਂ ਕਿ ਆਪਣਾ ਤੋਲ ਸਹੀ ਲੱਗ ਰਿਹਾ ਜਾਂ ਗਲਤ ਆ। ਠੀਕ ਹੈ ਜੀ, ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਇਹੋ ਜਿਹੀਆਂ ਵੀਡੀਓ ਜੀ।